ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਖੜੀ ਆ ਰਾਣੀ ਸੁੰਦਰਾ, ਇੱਧਰ ਆਓ, ਖੜੀ ਆ ਰਾਣੀ ਸੁੰਦਰਾ। ਇਸਕਾ ਪੈ ਗਿਆ ਪਟਾਕਾ, ਸਾਰਾ ਕੁਝ ਹਿੱਲ ਗਿਆ, ਸਾਰਾ ਕੁਝ। ਚੈਨਲ ਨੂੰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਜੀ। ਪੈ ਗਿਆ ਪਟਾਕਾ ਹੈਗਾ। ਆ ਦੇਖੋ, ਸਾਰਾ ਗੇਅਰ ਝਾੜ ਦਿਆ ਬਾਈ। ਮੱਕੀ ਵਾਲਾ ਕਟਰ ਲਿਆ ਤਾ ਐਤਕੀ। ਇਹ ਦੇਖੋ, ਝਾੜ ਦਿਆ ਗੇਅਰ ਸਾਰਾ, ਸਾਰਾ ਖੋਲਿਆ ਵਾ। ਜਿਹੜੇ ਕਹਦੇ ਹਾਂ ਨਾ ਪੰਜ ਹਜ਼ਾਰ ਲੈ ਲਈ, ਚਾਰ ਹਜ਼ਾਰ ਲੈ ਲਈ, ਛੇ ਹਜ਼ਾਰ ਲੈ ਲਈ, ਸੱਤ ਲੈ ਲਈ। ਇੱਕ ਦਿਨ ਪਹਿਲਾਂ ਮਸ਼ੀਨ ਫਸੀ, ਤੀਏ ਦਿਨ ਕੱਢੀ ਆਪਾਂ ਨੇ। ਠੀਕ ਹੈ ਜੀ, ਤਿੰਨ ਦਿਨ ਲੱਗੇ ਕੱਢਣੇ ਨੂੰ। ਠੀਕ ਹੈ, ਚੌਵੀ ਮਾਡਲ ਕਰਤਾਰ ਹੈ। ਆਹ ਦੇਖੋ, ਕਲੱਚ ਸਾਰਾ ਕੁਝ ਤਾਰ ਕੇ ਬੈਠਾ, ਦੇਖੋ। ਠੀਕ ਹੈ ਜੀ, ਕਰਾਊਨ ਪਿਨੀਅਨ ਝਾੜ ਦਿਆ, ਸਟਾਰ ਬਾਡੀ ਝਾੜਦੀ, ਬੁੱਲ ਪਿਨੀਅਨ ਦਾ ਬੈਰਿੰਗ ਤੋੜ ਤਿਆ। ਠੀਕ ਹੈ ਜੀ, ਪਤਾ ਨਹੀਂ ਲੈਟਰੀ ਚੰਗੀ ਨਿਕਲ ਗਈ। ਉਹ ਪਿਆ ਫੋਰ ਬਾਈ ਫੋਰ ਵਾਲਾ ਹਿੱਸਾ, ਫੋਰ ਬਾਈ ਫੋਰ ਵਾਲਾ। ਠੀਕ ਹੈ ਜੀ। ਜਿਹੜੇ ਕਹਦੇ ਹਾਂ ਨਾ ਵੀ ਐਂ ਹੋ ਗਿਆ, ਐਂ ਹੋ ਗਿਆ, ਵੀ ਇੰਨੇ ਲੈ ਲੈ, ਇੰਨੇ ਲੈ ਲੈ, ਬਾਈ ਇਹ ਹੁਣ ਤਾਂ ਜਿਹੜੀ ਵੱਢੂਗੇ ਮੱਕੀ ਆਪਾਂ ਦਸ ਹਜ਼ਾਰ ਨੂੰ ਕਿੱਲਾ ਵੱਢੂਗੇ, ਨਹੀਂ ਕੋਈ ਫਾਇਦਾ ਨਹੀਂ, ਨੁਕਸਾਨ ਬਹੁਤ ਹੋ ਰਿਹਾ। ਠੀਕ ਨੀ, ਦਸ ਹਜ਼ਾਰ ਨੂੰ ਕਿੱਲਾ ਵੱਢੂਗੇ, ਨਹੀਂ ਨਹੀਂ ਵੱਢਣੀ, ਚਲਾਉਣੀ ਨਹੀਂ ਹੈ, ਨਹੀਂ ਫਾਇਦਾ ਹੀ ਨਹੀਂ ਕੋਈ ਬਾਈ, ਨੁਕਸਾਨ ਬਹੁਤ ਹੋ ਰਿਹਾ ਹੈਗਾ। ਠੀਕ ਹੈ, ਜਿੱਦਣ ਪਹਿਲਾਂ ਮਸ਼ੀਨ ਗੜੀ ਹੈ ਉਦਣ ਲੱਗਿਆ ਸੱਤਰ ਹਜ਼ਾਰ ਰੁਪਈਆ, ਵੀਹ ਹਜ਼ਾਰ ਕੇ ਦਾ ਬਾਈ ਟੋਚਨ ਟੋਚਨ ਆਈ ਇੱਕ ਦਿਨ, ਦਸ ਹਜ਼ਾਰ ਦੀ ਲੱਠ ਆਈ, ਤੀਹ ਹਜ਼ਾਰ ਤਾਂ ਹੀ ਹੋ ਗਿਆ। ਕਲੱਚ ਪਲੇਟ, ਠੀਕ ਹੈ, ਦੂਆ ਕਰਾਊਨ ਪਿਨੀਅਨ ਝਾੜ ਦਿਆ। ਦੇਖੋ, ਇੱਕ ਸਿੰਗਲ ਆ ਪਿਆ, ਬਾਕੀ ਮੋਟਰ ਪਾ ਪਈ। ਦੱਸੋ ਬਗੇਲਿਆ, ਕਿੰਨਾ ਰੇਟ ਚਾਹੀਦਾ, ਕਿੰਨਾ ਰੇਟ ਚਾਹੀਦਾ ਇੱਕ ਕਿੱਲਾ ਵਢਾਈ ਦਾ ਮੱਕੀ ਦਾ?
ਅੱਠ ਹਜ਼ਾਰ ਤੋਂ ਜੀ।
ਹੈਂ,
ਅੱਠ ਹਜ਼ਾਰ ਦਾ, ਦਸ ਹਜ਼ਾਰ।
ਦਸ ਹਜ਼ਾਰ ਚਾਹੀਦਾ ਘੱਟੋ ਘੱਟ, ਜਿਹੜੇ ਹਾਲਾਤ ਹੈ। ਕਹਿੰਦਾ ਜੀ ਕਹਦੇ ਹਾਂ ਚਾਰ ਲੈ ਲਿਓ, ਪੰਜ ਲੈ ਲਿਓ, ਜਦ ਇਹੋ ਜਿਹਾ ਪਟਾਕਾ ਪੈਂਦਾ ਨਾ ਫੇਰ ਪਤਾ ਲੱਗਦਾ। ਠੀਕ ਨਹੀਂ? ਆ ਦੇਖੋ ਬਈ, ਸਾਰਾ ਗੇਅਰ ਖੋਲਿਆ ਵਾ, ਆ ਦੇਖੋ, ਸਾਰਾ ਗੇਅਰ ਬਕਸਾ ਖੋਲਿਆ ਵਾ ਬਈ ਆਪਾਂ ਨੇ ਸਾਰਾ। ਠੀਕ ਨੀ? ਆਹ ਕਿੱਟ ਜੈਨ ਕਿੱਟੇ ਸਾਲੀ ਪੈਂਤੀ ਸੌ ਰੁਪਏ ਦੀ ਆਈ ਹੈ। ਠੀਕ ਨੀ? ਆ ਦੇਖੋ, ਪਲੇਟਾਂ ਪਲੂਟਾਂ ਪਾੜ ਕੇ ਮਾਰੀਆਂ। ਆ ਦੇਖੋ, ਕਰਾਉਨ ਖੋਲਿਆ ਵਾ, ਹੁਣ ਗਏ ਵੇ ਆ ਲੈਣ ਬੰਦੇ।
ਠੀਕ ਨੀ? ਦੇਖ ਲੈ, ਫਿਰ ਕਹਿੰਦੇ ਹਾਂ ਇੰਨੇ ਨਹੀਂ ਇੰਨੇ ਦੇਣੇ ਆ। ਪਰ ਹੁਣ ਬਾਈ ਚੂੜੀ ਟੈਟ ਆ ਆਪਣੇ ਕਿੰਨੀ ਤੇ ਆਪਾਂ ਨੇ ਅੱਠ ਦਸ ਹਜ਼ਾਰ ਤੇ ਕਿੱਲਾ ਘੱਟ ਨਹੀਂ ਲੈਣਾ ਹੈ, ਠੀਕ ਨੀ? ਬਹੁਤ ਔਖਾ ਬਾਈ। ਤਿੰਨ ਦਿਨ ਤਿੰਨ ਦਿਨ ਪਹਿਲਾਂ ਖੜੀ ਰਹੀ, ਠੀਕ ਹੈ, ਅੱਜ ਸਵੇਰ ਦੀ ਫੇਰ ਖੜੀ ਹੈਗੀ। ਯਾਰ ਗਾਰਾ ਪਿਆ ਖੇਤ, ਭੈਣ ਚੋ ਮਸ਼ੀਨ ਤੁਰਿਆ ਨਾ ਤਰਾਵੇ, ਹਿੱਸੇ ਥੱਲੇ ਲਾ ਕੇ ਚੱਲਦੇ, ਠੀਕ ਨੀ? ਕਾਟਰ ਲਿਆਦਾ ਮੱਕੀ ਵਾਲਾ, ਦੇਖ ਲਓ, ਭੂਤ ਨਹੀਂ ਭਲਾ ਦੀ। ਕਿਉਂ ਕਿਤਨਾ ਆਉਂਦੀ ਆ ਗਰਮੀ?
ਫੁੱਲ ਗਰਮੀ ਬਾਈ, ਹੱਤਾ ਹਟ ਗਏ ਮੜਾ ਦਸ ਮਿੰਟ ਆਰਾਮ ਲੈਣ ਲੱਗਿਆ, ਸਮਾਨ ਲੈਣ ਗਏ ਪਿਆ ਬੰਦੇ।
ਹਾਂ।
ਆ ਨਹੀਂ ਉਦੋਂ ਪਹਿਲਾਂ ਤਾਂ ਜੇ ਕੋਲ ਹੁੰਦਾ ਬੰਦਾ ਬਾਈ ਤਾਂ ਆਹ ਉਹ ਖੜਾ ਮਰ ਜਾਂਦਾ ਸੀ, ਹੁਣ ਸੁੱਕੇ ਪਏ ਤੇ।
ਹਾਂ।
ਵੀ ਇੰਨੀ ਗਰਮੀ ਸੀ।
ਬੈਠੇ ਕਿੱਥੇ ਹੈਗੇ?
ਅੰਬ ਦੀ ਛਾਂ 'ਚ ਬੈਠਿਆ, ਨਾ ਪੱਤਾ ਹਿੱਲੇ ਨਾ ਚੱਲੇ।
ਹਾਂ।
ਸੂਆ ਕੋਲ ਚੱਲਦਾ ਨਾ, ਉਹਨੂੰ ਕਹ ਜੀ ਨਹੀਂ ਕਰਦਾ ਬਾਈ।
ਠੰਡਾ ਪਾਣੀ।